Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹੜ੍ਹ ਪੀੜਤਾਂ ਲਈ ਹਰ ਵਰਗ ਦੇ ਲੋਕ ਬਾਹਰ ਨਿਕਲ ਰਹੇ ਹਨ ਅਤੇ ਜਿੰਨਾ ਉਹਨਾਂ ਦੀ ਸਮਰੱਥਾ ਹੈ, ਉਸ ਦੇ ਹਿਸਾਬ ਨਾਲ ਰਾਹਤ ਸਮੱਗਰੀ ਤੇ ਹੋਰ ਸਮਾਨ ਹੜ੍ਹ ਪੀੜਤਾਂ ਤੱਕ ਪਹੁੰਚਾ ਰਹੇ ਹਨ। ਪ੍ਰਾਈਵੇਟ ਡਾਕਟਰ ਵੀ ਸੇਵਾ ਦਾ ਪੁੰਨ ਖੱਟਣ ਤੋਂ ਪਿੱਛੇ ਨਹੀਂ ਹਟ ਰਹੇ। ਗੁਰਦਾਸਪੁਰ ਮੈਡੀਸਿਟੀ ਹਸਪਤਾਲ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਮੈਡੀਕਲ ਕੈਂਪ ਲਗਾ ਰਿਹਾ ਹੈ ਤੇ ਨਾਲ ਹੀ ਇਸ ਹਸਪਤਾਲ ਨੇ 15 ਬੈੱਡ ਹੜ੍ਹ ਪੀੜਤਾਂ ਲਈ ਰਾਖਵੇਂ ਰੱਖ ਦਿੱਤੇ ਹਨ। ਹਸਪਤਾਲ ਦੇ ਪ੍ਰਬੰਧਕ ਡਾਕਟਰ ਮਨਜੀਤ ਬੱਬਰ ਨੇ ਐਲਾਨ ਕੀਤਾ ਹੈ ਕਿ ਇਹਨਾਂ 15 ਬੈੱਡਾਂ ਤੇ ਹੜ੍ਹ ਪੀੜਿਤ ਇਲਾਕਿਆਂ ਦੇ ਲੋਕਾਂ ਦਾ ਹੀ ਇਲਾਜ ਕੀਤਾ ਜਾਏਗਾ ਤੇ ਉਹ ਵੀ ਬਿਲਕੁਲ ਮੁਫਤ। ਇਸ ਦੇ ਨਾਲ ਹੀ ਹਸਪਤਾਲ ਵੱਲੋਂ ਹੜ੍ਹ ਪੀੜਤਾਂ ਨੂੰ ਮੁਫਤ ਦਵਾਈਆਂ ਤੇ ਰਾਸ਼ਨ ਦੀ ਸੇਵਾ ਵੀ ਮੁਹੱਈਆ ਕਰਵਾਈ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਮਨਜੀਤ ਸਿੰਘ ਬੱਬਰ, ਗੁਰਦਾਸਪੁਰ ਮੈਡੀਸਿਟੀ ਤੋਂ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਗੁਰਦਾਸਪੁਰ ਏਰੀਆ ਜਿਹੜਾ ਹੈ ਹੜ੍ਹ ਪੀੜਤ ਨਾਲ ਕਾਫੀ ਪ੍ਰਭਾਵਿਤ ਹੋਇਆ ਹੈ, ਕਿਉਂਕਿ ਮੈਂ ਖੁਦ ਇੱਕ ਕਿਸਾਨ ਹਾਂ, ਮੇਰੀ ਆਪਣੀ ਜ਼ਮੀਨ ਕਲਾਨੌਰ ਹੈ। ਸੋ ਮੈਂ ਇਹ ਚੰਗੀ ਤਰ੍ਹਾਂ ਸਮਝ ਸਕਦਾ ਹਾਂ ਕਿ ਕਿਸੇ ਜ਼ਿਮੀਂਦਾਰ ਦੀ ਫਸਲ ਖਰਾਬ ਹੋ ਜੇ ਤੇ ਉਹਦੇ ਲਈ ਕਿੰਨੀ ਮੁਸ਼ਕਲ ਘੜੀ ਹੋ ਜਾਂਦੀ ਹੈ। ਸੋ ਇਸ ਚੀਜ਼ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਅਸੀਂ ਕਲਾਨੌਰ ਆਪਣੇ ਏਰੀਏ ਦੇ ਵਿੱਚ ਅੱਜ ਵੱਖ-ਵੱਖ ਥਾਵਾਂ ਤੇ ਜਾ ਕੇ ਅਸੀਂ ਕੈਂਪ ਲਗਾਏ, ਜਿਹਦੇ ਵਿੱਚ ਅਸੀਂ 223 ਪੇਸ਼ੈਂਟ ਟੋਟਲ ਦੇਖੇ ਔਰ ਉਹਨਾਂ ਨੂੰ ਦਵਾਈਆਂ ਦੀ ਸਹੂਲਤ ਦਿੱਤੀ ਗਈ ਤੇ ਉਹਨਾਂ ਨੂੰ ਕਿਹਾ ਗਿਆ ਕਿ ਇੱਥੇ ਅਸੀਂ ਤੁਹਾਡੇ ਲਈ 15 ਬੈੱਡ ਜਿਹੜੇ ਆ ਰਿਜ਼ਰਵ ਆ, ਜੇ ਕਿਸੇ ਨੂੰ ਕੋਈ ਵੀ ਲੋੜ ਹੁੰਦੀ ਹੈ ਤੇ ਅਸੀਂ ਫ੍ਰੀ ਆਫ ਕਾਸਟ ਉਹਦਾ 15 ਪੇਸ਼ੈਂਟ 15 ਬੈੱਡ ਜਿਹੜੇ ਆ ਕਰਤੇ ਆ, ਇਹਨਾਂ ਦੇ ਵਿੱਚ ਕੋਈ ਵੀ ਪੇਸ਼ੈਂਟ ਆਏ, ਅਸੀਂ ਉਹਦਾ ਫ੍ਰੀ ਆਫ ਕਾਸਟ ਇਲਾਜ ਕਰਾਂਗੇ ਔਰ ਜੇ ਕਿਸੇ ਪੇਸ਼ੈਂਟ ਕੋਲ ਆਯੁਸ਼ਮਾਨ ਕਾਰਡ ਹੈ ਤੇ ਉਹ ਬੇਝਿਜਕ ਸਾਡੇ ਕੋਲ ਆ ਸਕਦਾ ਹੈ, ਤਾਂ ਜੋ ਉਹਦਾ ਅਸੀਂ ਵਧੀਆ ਤੋਂ ਵਧੀਆ ਇਲਾਜ ਦੇ ਸਕੀਏ। ਕਿਉਂਕਿ ਹੜ੍ਹ ਪੀੜਤ ਦੇ ਹੋਣ ਕਰਕੇ ਲੋਕਾਂ ਕੋਲ ਰਾਸ਼ਨ ਤਾਂ ਕਾਫੀ ਪਹੁੰਚ ਰਿਹਾ, ਪਰ ਜਿਹੜਾ ਬੇਸਿਕ ਨੈਸੈਸਿਟੀ ਹੈ, ਜਾਂ ਪੇਸ਼ੈਂਟ ਬਲੱਡ ਪ੍ਰੈਸ਼ਰ ਦੇ ਨੇ, ਸ਼ੂਗਰ ਦੇ ਨੇ, ਉਹ ਆਪਣੀ ਦਵਾਈ ਤੱਕ ਨਹੀਂ ਪ੍ਰਾਪਤ ਕਰ ਪਾ ਰਹੇ। ਸੋ ਉਹਨਾਂ ਨੂੰ ਬੇਸਿਕ ਨੀਡ ਜਿਹੜੀ ਆ, ਜੇ ਰੋਟੀ ਦੀ ਬੇਸਿਕ ਨੀਡ ਆ ਤੇ ਬਲੱਡ ਪ੍ਰੈਸ਼ਰ ਜਾਂ ਸ਼ੂਗਰ ਦੀ ਦਵਾਈ ਦੀ ਵੀ ਬੇਸਿਕ ਨੀਡ ਆ, ਜਾਂ ਕਿਸੇ ਨੂੰ ਥਾਇਰਾਇਡ ਦੀ ਦਵਾਈ ਦੀ ਨੀਡ ਆ, ਉਹ ਬਹੁਤ ਜ਼ਰੂਰੀ ਹੈ ਉਹਨਾਂ ਨੂੰ ਉੱਥੇ ਮੁਹੱਈਆ ਕਰਾਉਣਾ। ਸੋ ਇਸ ਦੇ ਨਾਲ ਹੀ ਧੰਨਵਾਦ।